ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਦੇ ਸਿੱਖਿਆ ਖੇਤਰ ਨੂੰ ਬਿਹਤਰੀਨ ਬਣਾਉਣ ਵਾਸਤੇ ਵਿੱਢੀ ਗਈ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਹੈ, ਜਿਸ ਸਦਕਾ ਸਕੂਲਾਂ ਵਿੱਚ ਸਿੱਖਿਆ ਢਾਂਚੇ ਦਾ ਵਿਕਾਸ ਹੋ ਰਿਹਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪਿੰਡ ਮਹਿਮੂਦਪੁਰ, ਘੁੰਮਣਗੜ੍ਹ ਅਤੇ ਹੁਸੈਨਪੁਰਾ ਦੇ ਸਰਕਾਰੀ ਸਕੂਲਾਂ ਵਿੱਚ ਕਰੀਬ 67 ਲੱਖ ਰੁਪਏ ਨਾਲ ਕਰਵਾਏ ਵਿਕਾਸ ਕਾਰਜ ਲੋਕ ਅਰਪਿਤ ਕਰਨ ਮੌਕੇ ਕੀਤਾ।
ਸਤਿ ਸ਼੍ਰੀ ਅਕਾਲ ਸਾਥੀਓ। ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਉਸ ਤੋਂ ਬਾਅਦ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇੱਕ ਨਵੀਂ ਕ੍ਰਾਂਤੀ ਜਿਹੜੀ ਆ ਉਹ ਚਲਾਈ ਆ, ਪੰਜਾਬ ਸਿੱਖਿਆ ਕ੍ਰਾਂਤੀ। ਮੈਂ ਪਿੰਡਾਂ ਦੇ ਵਿੱਚ ਜਾਂਦਾ, ਬੜਾ ਮਨ ਨੂੰ ਸਕੂਨ ਮਿਲਦਾ ਤੇ ਇਹ ਚੀਜ਼ ਦੇਖਣ ਨੂੰ ਮਿਲਦੀ ਆ ਕਿ ਹੁਣ ਤੱਕ ਪਿਛਲੇ ਸਮਿਆਂ ਦੌਰਾਨ ਕਿਸੇ ਵੀ ਸਰਕਾਰ ਨੇ, ਕਿਸੇ ਵੀ ਨੁਮਾਇੰਦਿਆਂ ਨੇ ਸਕੂਲਾਂ ਦੇ ਵੱਲ ਜਿਹੜਾ ਉਹ ਧਿਆਨ ਨਹੀਂ ਦਿੱਤਾ। ਅਸੀਂ ਸਕੂਲਾਂ ਦੇ ਵਿੱਚ ਲੱਖਾਂ ਰੁਪਏ ਖਰਚ ਦਿੱਤਾ ਤੇ ਸਕੂਲਾਂ ਦੇ ਰਿਜ਼ਲਟ ਵਧੀਆ ਹੋ ਰਹੇ ਨੇ, ਸਕੂਲ ਜਿਹੜੇ ਨੇ ਬਹੁਤ ਵਧੀਆ ਬਣਾ ਦਿੱਤੇ ਗਏ ਨੇ। ਤੇ ਪਰ ਮਨ ਨੂੰ ਇਸ ਗੱਲ ਦਾ ਰਿਹਾ ਕਿ ਜੇ ਇਹ ਪਹਿਲਾਂ ਕੀਤਾ ਹੁੰਦਾ ਤਾਂ ਸਾਡੇ ਬੱਚਿਆਂ ਦੀ ਜਿਹੜੀ ਭਵਿੱਖ ਹੈ ਖਤਰੇ 'ਚ ਨਾ ਪੈਂਦਾ। ਸੋ ਹੁਣ ਬੱਚਿਆਂ ਦਾ ਭਵਿੱਖ ਜਿਹੜਾ ਅਸੀਂ ਉਹ ਸਵਾਰਾਂਗੇ। ਪੰਜਾਬ ਸਿੱਖਿਆ ਕ੍ਰਾਂਤੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ, ਸਾਡੇ ਮੰਤਰੀ ਸਾਹਿਬ ਹਰਜੋਤ ਬੈਂਸ ਜੀ ਵੱਲੋਂ ਹਰ ਤਰ੍ਹਾਂ ਦੀ ਸਹਾਇਤਾ ਜਿਹੜੀ ਉਹ ਦਿੱਤੀ ਜਾ ਰਹੀ ਹੈ। ਇੱਥੋਂ ਤੱਕ ਕਿ ਤੁਸੀਂ ਯਕੀਨ ਕਰਿਓ ਕਿ ਮੈਂ ਇਸ ਕਰਕੇ ਬੋਲਣਾ ਚਾਹਿਆ ਇਹਦੇ ਤੇ ਕਿ ਜਿਹੜੇ ਟੀਚਰ ਨੇ ਉਹ ਵੀ ਸਾਡੇ ਨਾਲ ਖੁਸ਼ ਨੇ, ਉਹ ਬੜਾ ਕੰਫਰਟ ਮਹਿਸੂਸ ਕਰਦੇ ਨੇ ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਆ। ਉਹ ਕਹਿੰਦੇ ਵੀ ਕੋਈ ਸਮਾਂ ਸੀ ਜਦੋਂ ਅਸੀਂ 5-7 ਹਜ਼ਾਰ ਦੀ, 10,000 ਦੀ ਗ੍ਰਾਂਟ ਲੈਣ ਲਈ ਲਿਖਤੀ ਡਿਪਾਰਟਮੈਂਟ ਨੂੰ ਦੇਣਾ ਪੈਂਦਾ ਸੀ ਤੇ ਸਾਨੂੰ ਉਹ ਵੀ ਮਿਲਦਾ ਨਹੀਂ ਸੀ। ਜਾਂ ਹੁਣ ਕੀ ਆ, ਹੁਣ ਖੁੱਲੇ ਗੱਫੇ ਜਿਹੜੇ ਆ ਉਹ ਮਿਲਦੇ ਨੇ ਤੇ ਟੀਚਰ ਬਹੁਤ ਖੁਸ਼ ਹੋ ਕੇ ਪੜ੍ਹਾ ਰਹੇ ਨੇ। ਬਹੁਤ ਅੱਛੇ ਟੀਚਰ ਨੇ ਸਾਡੇ ਕੋਲੇ ਪੰਜਾਬ ਦੇ। ਸਾਡੇ ਟੀਚਰ ਕੋਈ ਸਿੰਗਾਪੁਰ ਹੁਣ ਟ੍ਰੇਨਿੰਗ ਤੇ ਜਾ ਕੇ ਆਇਆ, ਕੋਈ ਫਿਨਲੈਂਡ ਜਾ ਕੇ ਆਇਆ, ਕੋਈ IIM Ahmedabad ਜਾ ਕੇ ਆਇਆ। ਸੋ ਸਾਡੇ ਕੋਲੇ ਬਹੁਤ ਅੱਛੇ ਟੀਚਰ ਨੇ ਇਹਦੇ ਲਈ। ਤੇ ਅਸੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਕਹਿ ਕੇ ਆਏ ਸੀ ਕਿ ਅਸੀਂ ਸਿੱਖਿਆ ਅਤੇ ਸਿਹਤ ਤੇ ਕੰਮ ਕਰਾਂਗੇ। ਅੱਜ ਅਸੀਂ ਸਿਹਤ ਅਤੇ ਸਿੱਖਿਆ ਤੇ ਕੰਮ ਕਰ ਰਹੇ ਹਾਂ ਤੇ ਸਿੱਖਿਆ ਦਾ ਕੰਮ ਜਿਹੜਾ ਉਹ ਮੈਨੂੰ ਪੂਰੀ ਤਸੱਲੀ ਹੈ ਕਿ ਸਾਡੀ ਸਰਕਾਰ ਜਿਹੜੀ ਆ ਉਹ ਬੜੇ ਵਧੀਆ ਢੰਗ ਨਾਲ, ਵਧੀਆ ਤਰੀਕੇ ਦੇ ਨਾਲ ਕਰ ਰਹੀ ਹੈ, ਕਿਉਂਕਿ ਸਿੱਖਿਆ ਬਹੁਤ ਜ਼ਰੂਰੀ ਹੈ। ਪਰ ਪਿਛਲੇ ਸਮਿਆਂ ਦੌਰਾਨ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਨਾ ਸਕੂਲਾਂ ਤੇ ਨਾ ਸਿੱਖਿਆ ਤੇ, ਉਹਨਾਂ ਦਾ ਏਜੰਡਾ ਹੀ ਨਹੀਂ ਸੀ। ਤੇ ਅਸੀਂ ਕਈ ਸਕੂਲ ਐਦਾਂ ਦੇ ਨੇ ਜਿੱਥੇ ਮੈਂ ਪਿਛਲੇ 2 ਮਹੀਨਿਆਂ ਤੇ ਤਿੰਨ ਤਿੰਨ ਚਾਰ ਚਾਰ ਵਾਰ ਵੀ ਜਾ ਆਇਆ, ਉਹ ਹੱਸਣ ਲੱਗ ਜਾਂਦੇ ਨੇ। ਮੈਂ ਇੱਕ ਦਿਨ ਅੱਜ ਸਕੂਲ ਦੇ ਵਿੱਚ ਗਿਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਿਹਾ ਮੈਨੂੰ ਲੱਗਦਾ ਜਾਂ ਮੈਂ ਤੁਹਾਨੂੰ ਅਡਾਪਟ ਕਰ ਲਿਆ ਜਾਂ ਤੁਸੀਂ ਮੈਨੂੰ ਕਰ ਲਿਆ, ਕਿਉਂਕਿ ਟੀਚਰ ਮੇਰੇ ਆਪਣੇ ਭੈਣ ਭਰਾ ਨੇ। ਅਸੀਂ ਹੱਸਦੇ ਖੇਡਦੇ ਵੀ ਰਹਿੰਦੇ ਆ, ਅਸੀਂ ਆਪਸ 'ਚ ਗੱਲਾਂ ਵੀ ਕਰਦੇ ਹਾਂ ਬੈਠ ਕੇ। ਇਹ ਸਿੱਖਿਆ ਕ੍ਰਾਂਤੀ ਨੇ ਜਿਹੜੀ ਪੰਜਾਬ ਦੇ ਵਿੱਚ ਚੱਲੀ ਆ ਪੰਜਾਬ ਸਿੱਖਿਆ ਕ੍ਰਾਂਤੀ, ਇਹਨੇ ਸਾਡੇ ਰਿਸ਼ਤੇ ਜਿਹੜੇ ਆ ਉਹ ਟੀਚਰਸ ਦੇ ਨਾਲ, ਮਾਂ-ਬਾਪ ਦੇ ਨਾਲ, ਆਮ ਲੋਕਾਂ ਦੇ ਨਾਲ ਹੋਰ ਮਜ਼ਬੂਤ ਕੀਤੇ ਨੇ। ਤੇ ਅਸੀਂ ਪਿੰਡਾਂ ਦੇ ਵਿੱਚ ਉਹ ਦੁਆਵਾਂ ਇਕੱਠੀਆਂ ਕਰਦੇ ਆ, ਉਹ ਮਾਵਾਂ, ਉਹ ਭੈਣਾਂ ਸਾਡੀਆਂ ਸਾਨੂੰ ਦੁਆਵਾਂ ਦਿੰਦੀਆਂ ਨੇ, ਜਿਨ੍ਹਾਂ ਦੇ ਬੱਚੇ ਉਹਨਾਂ ਸਕੂਲਾਂ 'ਚ ਪੜ੍ਹਦੇ ਨੇ। ਉਹ ਕਹਿੰਦੇ ਵੀ ਐਮਐਲਏ ਸਾਹਿਬ, ਵੀ ਅਸੀਂ ਸੋਚਿਆ ਨਹੀਂ ਸੀ ਕਿ ਐਦਾਂ ਦੇ ਸਕੂਲਾਂ ਦੀ ਨੁਹਾਰ ਜਿਹੜੀ ਹੈ ਬਦਲ ਦੂਗੀ। ਸੋ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਹਮੇਸ਼ਾ ਹੀ ਇਦਾਂ ਦਾ ਚੰਗਾ ਕੰਮ ਕਰਦੇ ਰਹੀਏ। ਅਸੀਂ ਭਾਗਾਂ ਵਾਲੇ ਆ ਕਿ ਸਾਨੂੰ ਇਹ ਕੰਮ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਅੱਗੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਦਾਂ ਹੀ ਇਸ ਕੰਮ ਨੂੰ ਹੋਰ ਅੱਗੇ ਚੜਾਈਏ ਤੇ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਹੋਰ ਅੱਗੇ ਤੱਕ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਜੋ ਤੁਸੀਂ ਕਿਹਾ ਵੀ ਦੋ ਮੁੱਦੇ ਸੀਗੇ ਤੁਹਾਡੇ ਮੇਨ, ਇੱਕ ਐਜੂਕੇਸ਼ਨ, ਇੱਕ ਹੈਲਥ।
ਜੀ ਜੀ।
ਹੈਲਥ ਨਾਲ ਤਾਂ ਨਸ਼ੇ ਵੀ ਜੁੜੇ ਹੋਏ, ਮੇਨ ਮੇਜਰ ਜੁੜੇ ਹੋਏ।
ਜੀ।
ਹੁਣ ਨਸ਼ਿਆਂ ਵਿਰੁੱਧ ਯੁੱਧ ਵੀ ਪੰਜਾਬ ਸਰਕਾਰ ਬਹੁਤ ਵੱਡਾ ਲੜ ਰਹੀ ਹੈ। 3 ਸਾਲ ਬਾਅਦ ਕਿਉਂ ਲੁੱਟ ਪਈ? ਇਹਦਾ ਮਤਲਬ 3 ਸਾਲ ਕੰਮ ਨਹੀਂ ਕੀਤਾ ਤੁਸੀਂ?
ਨਹੀਂ ਜੀ, ਇਹਦੇ 'ਚ ਇੱਕ ਬੜਾ ਤੁਹਾਡਾ ਨਾ ਕੁਐਸਚਨ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਕੋਈ ਵੀ ਕੰਮ ਕਰਨ ਦੇ ਲਈ ਪਹਿਲਾਂ ਉਹਦੀ ਪਲੈਨਿੰਗ ਬਹੁਤ ਜ਼ਰੂਰੀ ਹੁੰਦੀ ਹੈ। ਤੁਸੀਂ 3.5 ਸਾਲ ਦੇ ਕੰਮ ਦੀ ਨਹੀਂ ਕੀਤੇ ਵਾਲੀ ਗੱਲ ਤੇ ਨਾ ਆਈਏ, ਆਪਾਂ ਇਹ ਦੇਖੀਏ ਵੀ ਜਿਹੜਾ ਇੰਨੇ ਸਾਲਾਂ ਤੋਂ ਨਸ਼ੇ ਦਾ ਬੀਜ ਬੀਜਿਆ ਗਿਆ ਸੀਗਾ, ਉਹਨੂੰ ਪੱਟਣ ਦੇ ਲਈ, ਜਿਵੇਂ ਹੁਣ ਆਪਾਂ ਖੜੇ ਆ, ਦਰਖਤ ਵੱਡੇ ਵੱਡੇ ਹੋ ਗਏ, ਇਹਨਾਂ ਨੂੰ ਪੱਟਣ ਲਈ ਹੁਣ ਇਹ ਆਮ ਉਹਦੇ ਨਾਲ ਨਹੀਂ ਪੱਟ ਹੋਣੇ ਸੀਗੇ। ਇਹ ਨਹੀਂ ਵੀ ਰਾਹ ਜਾਂਦੇ ਬੂਟਾ ਪੱਟ ਕੇ ਸਿੱਟਤਾ, ਉਹ ਕੰਮ ਨਹੀਂ ਸੀ। ਬਹੁਤ ਵੱਡਾ ਜਿਹੜਾ ਦਰਖਤ ਸੀਗਾ ਬਣ ਚੁੱਕਿਆ ਸੀਗਾ। ਸੋ ਅੱਜ ਅਸੀਂ ਪ੍ਰੋਪਰ ਪਲੈਨਿੰਗ ਦੇ ਨਾਲ ਕੰਮ ਕਰ ਰਹੇ ਹਾਂ। ਤੁਸੀਂ ਦੇਖੋ, ਕੋਈ ਐਕਸਕਿਊਜ਼ ਜਿਹੜਾ ਉਹ ਕਿਸੇ ਤਰ੍ਹਾਂ ਦਾ ਐਕਸਕਿਊਜ਼ ਨਹੀਂਗਾ। ਸਾਡੀ ਪੁਲਿਸ ਸਾਡਾ ਸਾਥ ਪੂਰਾ ਦੇ ਰਹੀ ਹੈ, ਸਾਡੇ ਪਿੰਡਾਂ ਦੇ ਲੋਕ ਸਾਡਾ ਸਾਥ ਦੇ ਰਹੇ ਨੇ। ਇਹ ਪਹਿਲੀ ਵਾਰ ਹੋਇਆ ਕਿ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਨੇ ਕਿ ਅਸੀਂ ਨਸ਼ੇ ਵਾਲੇ ਦੇ ਜਿਹੜਾ ਮਗਰ ਨਹੀਂ ਜਾਵਾਂਗੇ। ਪਿਛਲੇ ਸਮਿਆਂ ਦੌਰਾਨ ਕਦੇ ਇਦਾਂ ਨਹੀਂ ਸੀ ਹੋਇਆ ਕਰਦਾ। ਜਦੋਂ ਬੰਦਾ ਫੜਿਆ ਜਾਂਦਾ ਸੀ, ਉਹਦੇ ਮਗਰ ਹੀ ਸਰਪੰਚ ਦਾ, ਉਹਦੇ ਲੀਡਰ ਦਾ, ਐਮਐਲਏਆਂ ਦਾ, ਰਸੂਖਦਾਰ ਬੰਦਿਆਂ ਦਾ ਫੋਨ ਚਲਾ ਜਾਂਦਾ ਸੀ। ਪਰ ਅੱਜ ਇਦਾਂ ਦੀ ਗੱਲ ਨਹੀਂ ਹੈਗੀ। ਤੁਸੀਂ ਵੀ ਸਾਡਾ ਮੀਡੀਆ ਸਾਥ ਦਿਓ, ਕੋਈ ਗੱਲ ਨਹੀਂ, ਅਸੀਂ ਕੰਮ ਕਰ ਰਹੇ ਹਾਂ। ਕਈ ਵਾਰੀ ਕਮੀਆਂ ਰਹਿ ਜਾਂਦੀਆਂ ਨੇ, ਮੈਂ ਫੇਰ ਕਹਿਣਾ ਕਮੀਆਂ ਰਹਿ ਜਾਂਦੀਆਂ ਨੇ, ਪਰ ਆਪਾਂ ਉਹ ਪੂਰੀਆਂ ਕਰਾਂਗੇ। ਗਲਤੀਆਂ ਹੋ ਜਾਂਦੀਆਂ ਨੇ, ਉਹ ਆਪਾਂ ਸਹੀ ਕਰਾਂਗੇ, ਪਰ ਅਸੀਂ ਕਦੇ ਗੁਨਾਹ ਨਹੀਂ ਕਰਦੇ ਜਿਹਦੀ ਸਾਨੂੰ ਮਾਫੀ ਨਾ ਮਿਲੇ, ਕਿਉਂਕਿ ਗੁਨਾਹ ਦੀ ਮਾਫੀ ਪਰਮਾਤਮਾ ਦੀ ਦਰਗਾਹ 'ਚ ਵੀ ਨਹੀਂ ਮਿਲਿਆ ਕਰਦੀ। ਸੋ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਪਰ ਅਸੀਂ ਕੋਈ ਇਦਾਂ ਦੀ ਗਲਤੀ ਵੀ ਨਹੀਂ ਕਰਦੇ ਜਿਹਦੇ ਨਾਲ ਕਿਸੇ ਦਾ ਭਵਿੱਖ ਖਰਾਬ ਹੋਵੇ। ਅਸੀਂ ਆਪਣੇ ਬੱਚਿਆਂ ਨੂੰ ਬਚਾਵਾਂਗੇ ਵੀ, ਜਿਹੜੇ ਬੱਚੇ ਨਸ਼ੇ 'ਚ ਲੱਗ ਗਏ ਨੇ, ਉਹਨਾਂ ਦੇ ਬਿਮਾਰ ਹੋ ਗਏ ਨੇ, ਉਹਨਾਂ ਦਾ ਇਲਾਜ ਵੀ ਕਰਾਵਾਂਗੇ, ਉਹਨੂੰ ਪੁਲਿਸ ਦੇ ਚੱਕਰਾਂ ਤੋਂ ਵੀ ਬਚਾਵਾਂਗੇ, ਹਰ ਇੱਕ ਤਰ੍ਹਾਂ ਨਾਲ ਉਹਦੀ ਸਹਾਇਤਾ ਕਰਾਂਗੇ। ਪਰ ਜਿਹੜੇ ਬੰਦੇ ਤਸਕਰ ਨੇ, ਮੈਂ ਸਖਤ ਚੇਤਾਵਨੀ ਦੇਣਾ ਚਾਹੁੰਦਾ ਹਾਂ, ਕਿਉਂਕਿ ਸੀਐਮ ਸਾਹਿਬ ਵੱਲੋਂ ਸਖਤ ਚੇਤਾਵਨੀ ਹੈ ਕਿ ਉਹਨਾਂ ਦਾ ਬਿਲਕੁਲ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਦਿੱਤੀ ਜਾਊਗੀ। ਜਾਂ ਤਾਂ ਉਹਨਾਂ ਸੀਐਮ ਸਾਹਿਬ ਦੇ ਵੱਲੋਂ ਇਹ ਹੁਕਮ ਹੈ ਕਿ ਜਾਂ ਤਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਸੋ ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਬਹੁਤ ਬਹੁਤ ਧੰਨਵਾਦ। Thank you.
Property बेचने और खरीदने के लिए संपर्क करें फेयर डील प्रॉपर्टीज।